ਕੁੰਡਲਨੀ ਸੁਰਜੀ ਸਤ ਸੰਗਤ ਪਰਮਾਨੰਦ ਗੁਰੂ ਮੁਖ ਮਚਾ। ਗੁਰਮੁਖ ਬਣ ਕੇ ਗੁਰੂ ਨੂੰ ਮੁੱਖ ਰੱਖ ਕੇ ਜਿਉਂ ਜ਼ਿੰਦਗੀ ਬਤੀਤ ਕੀਤੀ ਤੇ ਕੁੰਡਲਨੀ ਜਾਗ ਪਈ, ਤੇ ਕੁੰਡਲਨੀ ਦੇ ਜਾਗਦਿਆਂ ਪਰਮਾਨੰਦ, ਬਹੁਤ ਪਰਮਾਨੰਦ ਪੈਦਾ ਹੋ ਗਿਆ, ਰਸ ਪੈਦਾ ਹੋ ਗਿਆ। ਫਿਰ ਮੈਂ ਹੁਣ ਤਸ਼ਰੀਹ ਕਰਨਾ ਕੁੰਡਲਨੀ ਕੀ ਹੈ, ਕਿਉਂਕਿ ਕੁੰਡਲਨੀ ਯੋਗਾ ਦਾ ਵੀ ਪ੍ਰਚਾਰ ਉਹੀ ਲੋਕ ਕਰਦੇ ਪਏ ਨੇ ਜਿਨ੍ਹਾਂ ਨੇ ਕੁੰਡਲਨੀ ਨੂੰ ਕਦੀ ਸਮਝਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਗੁਰਮਤਿ ਅਨੁਸਾਰ। ਇਹ ਗੱਲ ਵੱਖਰੀ ਹੈ ਕਿ ਮਨਮਤ ਦੀਆਂ ਕਿਤਾਬਾਂ ਨੂੰ ਪੜ੍ਹ ਕੇ ਕੁੰਡਲਨੀ ਯੋਗਾ ਦੀ ਉਹ ਗੱਲ ਕਰਦੇ ਪਏ ਹੋਣ ਸਿੰਘਾਂ ਦੇ ਵਿੱਚ ਵਰਗਲਾਉਣ ਵਾਸਤੇ। ਖੈਰ, ਮੁਖਤਸਰ ਕਰੀਏ, ਨਾਭੀ ਤੋਂ ਥੱਲੇ ਇਹ ਸ਼ਕਤੀ ਬੈਠੀ ਹੈ ਕੁੰਡਲ ਮਾਰ ਕੇ ਸੁੱਤੀ ਪਈ ਹੈ, ਤੇ ਸੁੱਤੇ ਹੋਏ ਨੂੰ ਜਗਾਉਣ ਵਾਸਤੇ ਆਵਾਜ਼ ਚਾਹੀਦੀ, ਆਵਾਜ਼ ਤੋਂ ਬਿਨਾਂ ਨਹੀਂ। ਸਰੀਰ ਸੁੱਤਾ ਪਿਆ ਹੈ, ਆਵਾਜ਼ ਤੋਂ ਬਿਨਾਂ ਨਹੀਂ ਜਾਗੇਗਾ। ਚੇਤਨਾ ਸੁੱਤੀ ਪਈ ਹੈ, ਸ਼ਕਤੀ ਸੁੱਤੀ ਪਈ ਹੈ, ਸ਼ਬਦ ਤੋਂ ਬਿਨਾਂ ਨਹੀਂ ਜਾਗੇਗੀ, ਆਵਾਜ਼ ਤੋਂ ਬਿਨਾਂ ਨਹੀਂ ਜਾਗੇਗੀ। ਵਾਹਿਗੁਰੂ ਵਾਹਿਗੁਰੂ ਇਹ ਜੋ ਜਾਪ ਹੈ, ਬਸ ਇਸ ਨਾਲ ਉਸ ਸ਼ਕਤੀ ਨੂੰ ਜਗਾਉਣਾ ਹੈ। ਇੱਕਦਮ ਰਸ ਨਹੀਂ ਬਣੇਗਾ, ਜਿੰਨੇ ਚਿਰ ਤੱਕ ਉਹ ਸ਼ਕਤੀ ਨਹੀਂ ਜਾਗਦੀ ਗੱਲ ਨਹੀਂ ਬਣੇਗੀ। ਉਹ ਸੁੱਤੀ ਪਈ ਹੈ ਚੇਤਨਾ, ਉਹ ਸੌਂ ਰਹੀ ਹੈ, ਉਹਦਾ ਮੂੰਹ ਵੀ ਥੱਲੇ ਦੀ ਤਰਫ, ਉੱਪਰ ਨਹੀਂ। ਕੁੰਡਲਨੀ ਸੁਰਜੀ ਸਤ ਸੰਗਤ ਪਰਮਾਨੰਦੇ ਗੁਰੂ ਮੁਖ ਮਚਾ। ਤੇ ਪਰਮਾਨੰਦ ਇਹ ਨਹੀਂ ਕਿ ਕੋਈ ਕੁੰਡਲਨੀ ਦੇ ਜਾਗਣ ਨਾਲ ਪ੍ਰਗਟ ਹੋ ਜਾਂਦਾ ਹੈ, ਨਹੀਂ, ਪਰਮਾਨੰਦ ਤੇ ਮਨੁੱਖ ਦੇ ਅੰਦਰ ਹੈ। ਕੁੰਡਲਨੀ ਜੋ ਸ਼ਕਤੀ ਉੱਪਰ ਉੱਠਦੀ ਹੈ, ਧਿਆਨ ਉੱਪਰ ਉੱਠਦਾ ਹੈ, ਸੁਰਤ ਉੱਪਰ ਨੂੰ ਗਮਨ ਕਰਦੀ ਹੈ, ਤਾਂ ਫਿਰ ਪਤਾ ਚੱਲਦਾ ਮੈਂ ਤੇ ਬ੍ਰਹਮ ਦਾ ਸੋਮਾ, ਆਨੰਦ ਦਾ ਸਾਗਰ ਹਾਂ। ਇਹ ਤੇ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਸਰੀਰ ਸਰੋਵਰ ਭੀਤਰੇ ਆਛੇ ਕਮਲ ਅਨੂਪ, ਪਰਮ ਜੋਤ ਪੁਰਖੋਤਮੋ ਜਾ ਕੇ ਰੇਖ ਨ ਰੂਪ। ਸਰੀਰ ਰੂਪੀ ਸਰੋਵਰ ਦੇ ਅੰਦਰ ਇੱਕ ਕਮਲ ਫੁੱਲ ਹੈ, ਹਜ਼ਾਰਾਂ ਪੰਖੜੀਆਂ ਵਾਲਾ। ਪਰ ਕਹਿੰਦੇ ਨੇ ਜਾਂ ਕੇ ਰੇਖ ਨ ਰੂਪ, ਹਜ਼ਾਰਾਂ ਪੰਖੜੀਆਂ ਵਾਲਾ ਹੈ, ਫਿਰ ਰੰਗ ਰੂਪ ਕੋਈ ਨਹੀਂ। ਇਹ ਪਹੇਲੀ ਹੈ ਸਮਝਣ ਵਾਲੀ। ਰੰਗ ਰੂਪ ਕੋਈ ਨਹੀਂ ਤੇ ਫਿਰ ਕਹਿੰਦੇ ਨੇ ਪਰਮ ਜੋਤ ਪੁਰਖੋਤਮੋ ਜਾ ਕੇ ਰੇਖ ਨ ਰੂਪ। ਪਰਮ ਜੋਤੀਮਾਨ ਹੈ ਔਰ ਸਰਬ ਗੁਣ ਸੰਪੂਰਨ ਹੈ, ਸੁੰਦਰ ਹੈ, ਆਨੰਦ ਦਾ ਸੋਮ ਹੈ, ਰੰਗ ਰੂਪ ਕੋਈ ਨਹੀਂ। ਜਾਂ ਕੇ ਰੇਖ ਨ ਰੂਪ, ਜਿਹਦਾ ਕੋਈ ਰੂਪ ਨਹੀਂ, ਜਿਹਦੀ ਕੋਈ ਰੇਖਾ ਨਹੀਂ, ਪਰ ਹੈ ਇਹ ਕਮਲ ਦਾ ਫੁੱਲ ਹੈ, ਹਜ਼ਾਰਾਂ ਪੰਖੜੀਆਂ ਵਾਲਾ ਮਸਤਕ ਦੇ ਵਿੱਚ।
ਦਰਅਸਲ ਦੁਨੀਆ ਦੇ ਕਿਸੇ ਪਹਾੜ ਦੇ ਵਿੱਚ ਇਤਨਾ ਸੋਨਾ ਨਹੀਂ, ਸਾਗਰ ਦੇ ਵਿੱਚ ਇਤਨੇ ਮੋਤੀ ਕੀਮਤੀ ਨਹੀਂ ਨੇ, ਜ਼ਮੀਨ ਦੇ ਥੱਲੇ ਕੋਈ ਇਤਨਾ ਨੀਲਮ ਕੀਮਤੀ ਨਹੀਂ ਜਿਤਨਾ ਮਸਤਕ ਦੇ ਚੋਂ ਕਮਲ ਫੁੱਲ ਕੀਮਤੀ ਹੈ। ਉਹ ਪ੍ਰਮਾਤਮਾ ਕੀਮਤੀ ਹੈ, ਉਹ ਬ੍ਰਹਮ ਕੀਮਤੀ ਹੈ। ਸਾਗਰ ਛਾਣੇ ਨੇ ਬੰਦੇ ਨੇ, ਲੱਭੇ ਨੇ ਮੋਤੀ, ਲੱਭਿਆ ਤੇਲ, ਹੋਰ ਸਾਜ਼ੋ ਸਮਾਨ। ਜ਼ਮੀਨ ਦੀ ਖਾਕ ਛਾਣੀ ਹੈ ਬੰਦੇ ਨੇ, ਲੱਭ ਲਈ ਚਾਂਦੀ, ਸੋਨਾ ਲੱਭ ਲਿਆ। ਪਹਾੜਾਂ ਦੀ ਗੋਦ ਦੇ ਵਿੱਚ ਕੱਢੇ ਨੇ ਮਨੁੱਖ ਨੇ ਨੀਲਮ, ਹੀਰੇ, ਪੰਨੇ, ਪਰ ਜੀਵਨ ਦੀ ਗੋਦ ਦੇ ਚੋਂ ਪਰਮ ਆਨੰਦ ਨੂੰ ਪ੍ਰਗਟ ਕਰਨ ਦੇ ਵਿੱਚ ਬੰਦਾ ਸਖਣਾ ਹੀ ਰਹਿ ਗਿਆ, ਖਾਲੀ ਰਹਿ ਗਿਆ, ਇਸ ਪਾਸੇ ਦੀ ਕੋਸ਼ਿਸ਼ ਨਹੀਂ। ਤੋ ਭੱਟ ਕਹਿੰਦੇ ਨੇ ਗੁਰਮੁਖ ਬਣ ਕੇ ਗੁਰੂ ਦੀ ਆਗਿਆ ਨੂੰ ਮੰਨ ਕੇ ਜਾਪ ਸ਼ੁਰੂ ਕੀਤਾ, ਪਰਮਾਨੰਦ ਪੈਦਾ ਹੋ ਗਿਆ। ਕਿਸ ਤਰ੍ਹਾਂ? ਕੁੰਡਲਨੀ ਜਾਗ ਪਈ। ਕੁੰਡਲਨੀ ਸੁਰਜੀ ਸਤ ਸੰਗਤ ਪਰਮਾਨੰਦ ਗੁਰੂ ਮੁਖ ਮਚੈ। ਸਰੀਰ ਦੇ ਅੰਦਰ 6 ਚੱਕਰ ਮੰਨਦੇ ਨੇ, ਇੰਜ ਕਹੋ 6 ਪੜਦੇ ਨੇ, ਜਿਨ੍ਹਾਂ ਨੂੰ ਵਿੰਨ ਕੇ ਇਸ ਸ਼ਕਤੀ ਨੂੰ ਲੰਘਣਾ ਪਏਗਾ। ਇੰਜ ਕਹਿ ਲਓ ਇਹ 6 ਰੋਕਾਂ ਨੇ ਉਸ ਪਰਮਾਨੰਦ ਤੱਕ ਪਹੁੰਚਣ ਲਈ ਰਸਤੇ ਵਿੱਚ ਇਹ 6 ਰੋਕਾਂ ਨੇ। ਤੇ 6 ਚੱਕਰਾਂ ਦਾ ਨਾਮ ਇਸ ਢੰਗ ਦੇ ਨਾਲ ਹੈ, ਇਕਾਗਰਤਾ ਬਖਸ਼ੋ। ਪ੍ਰਥਮ ਮੂਲਾਧਾਰ ਚੱਕਰ, ਦੂਸਰਾ ਸਵਦਿਸ਼ਟਾਨ ਚੱਕਰ, ਤੀਸਰਾ ਮਣੀਪੁਰ ਚੱਕਰ, ਚੌਥਾ ਆਹਤ ਚੱਕਰ, ਪੰਜਵਾਂ ਵਿਸ਼ੇਸ਼ਕ ਚੱਕਰ ਤੇ ਛੇਵਾਂ ਹੈ ਆਗਿਆ ਚੱਕਰ, ਇੱਥੇ ਮਸਤਕ ਦੇ ਵਿੱਚ। ਇਸ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਕਾਲ ਉਸਤਤ ਨਾਮਕ ਬਾਣੀ ਦੇ ਵਿੱਚ ਬੜੇ ਸੁੰਦਰ ਢੰਗ ਨਾਲ ਸਵਾਲੋ ਜਵਾਬ ਦੇ ਰਾਹੀਂ ਸਾਨੂੰ ਸਮਝਾਇਆ ਹੈ। ਦਿਨ ਏਕ ਅਜਬ ਆਤਮ ਰਾਮ, ਜਹ ਅਮਿਤ ਤੇਜ ਅਬਗਤ ਅਕਾਮ, ਇਹ ਕੌਣ ਆਏ ਆਤਮ ਸਰੂਪ, ਜਹ ਅਮਿਤ ਤੇਜ ਅਬਗਤ ਅਭੂਤ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਕਹਿੰਦੇ ਨੇ, ਦਿਨ ਏਕ ਅਜਬ, ਇੱਕ ਦਿਨ ਇੱਕ ਅਜੀਬ ਤਮਾਸ਼ਾ ਹੋ ਗਿਆ ਅਭਿਆਸੀ ਦੀ ਦੁਨੀਆ 'ਚ, ਨਾਮ ਸਿਮਰਨ ਕਰਨ ਵਾਲੇ ਦੀ ਦੁਨੀਆ 'ਚ, ਜਪ ਕਰਨ ਵਾਲੇ ਦੀ ਦੁਨੀਆ 'ਚ, ਤਪ ਕਰਨ ਵਾਲੇ ਦੀ ਦੁਨੀਆ 'ਚ ਇੱਕ ਅਜੀਬ ਤਮਾਸ਼ਾ ਹੋ ਗਿਆ ਕਿ ਕੁੰਡਲਨੀ ਜਾਗ ਪਈ, ਸੁਰਤ ਦਸਮ ਦਵਾਰ ਤੇ ਪਹੁੰਚ ਗਈ, ਧਿਆਨ ਸਾਧਨਾ ਸਫਲ ਹੋ ਗਈ। ਦਿਨ ਇੱਕ ਅਜਬ ਆਤਮ ਰਾਮ, ਆਤਮ ਰਾਮ, ਆਤਮ ਦਾ ਮਤਲਬ ਹੈ ਪ੍ਰਕਾਸ਼, ਨਿੱਜੀ ਪ੍ਰਕਾਸ਼। ਦਿਨ ਇੱਕ ਅਜਬ ਆਤਮ ਰਾਮ, ਜਹ ਅਮਿਤ ਤੇਜ ਅਬਗਤ ਅਕਾਮ। ਇੱਕ ਦਿਨ ਅਜੀਬ ਤਮਾਸ਼ਾ ਹੋ ਗਿਆ ਕਿ ਇੱਕ ਆਤਮ ਜੋਤੀ ਪ੍ਰਗਟ ਹੋ ਗਈ।
ਜੋ ਗਤੀ ਤੋਂ ਬਿਨਾਂ ਸੀ, ਬੰਧਨਾਂ ਤੋਂ ਬਿਨਾਂ ਸੀ, ਪਰਮ ਰਸ ਸੀ, ਪਰਮ ਸ਼ਾਂਤੀ ਸੀ, ਪਰਮ ਆਨੰਦ ਸੀ। ਕਹਿੰਦੇ ਨੇ ਆਨੰਦ ਦਾ ਥੋੜਾ ਬਹੁਤ ਬੋਧ ਮਨੁੱਖ ਨੂੰ ਹੈ, ਥੋੜਾ ਬਹੁਤ, ਤਦੀ ਪ੍ਰਾਣਾਂ ਦੇ ਵਿੱਚ ਭੁੱਖ ਬਣੀ ਰਹਿੰਦੀ ਹੈ। ਇਹ ਨਹੀਂ, ਇਹ ਨਹੀਂ, ਇਹ ਨਹੀਂ, ਕੁਝ ਹੋਰ, ਕੁਝ ਹੋਰ। ਤੋ ਕੁਝ ਪਰਮ ਆਨੰਦ ਦੀ ਤਰਫ ਹੈ ਮਨੁੱਖ ਦੀ ਰੁਚੀਆਂ ਜਾਂਦੀਆਂ ਨੇ। ਬ੍ਰਹਮੇ ਨੇ ਕਹਿ ਦਿੱਤਾ ਸੀ ਨੇਤੀ ਨੇਤੀ, ਇਹ ਨਹੀਂ, ਇਹ ਨਹੀਂ, ਇਹ ਨਹੀਂ, ਇਹ ਨਹੀਂ। ਭਾਵ ਐਸਾ ਕੁਝ ਵੀ ਨਹੀਂ ਜਿਸ ਤੋਂ ਮੈਨੂੰ ਤ੍ਰਿਪਤੀ ਮਿਲੇ ਔਰ ਮੈਨੂੰ ਤ੍ਰਿਪਤੀ ਚਾਹੀਦੀ। ਐਸਾ ਕੁਝ ਵੀ ਨਹੀਂ ਜਿਸ ਤੋਂ ਮੈਨੂੰ ਆਨੰਦ ਮਿਲੇ, ਪਰ ਮੈਨੂੰ ਆਨੰਦ ਚਾਹੀਦਾ ਹੈ। ਇਹ ਨਹੀਂ, ਇਹ ਨਹੀਂ, ਇਹ ਵੀ ਨਹੀਂ, ਇਸ ਤੋਂ ਵੀ ਮੈਨੂੰ ਤ੍ਰਿਪਤੀ ਨਹੀਂ ਮਿਲੀ, ਇਸ ਤੋਂ ਵੀ ਮੈਨੂੰ ਆਨੰਦ ਨਹੀਂ ਮਿਲਿਆ। ਇਹ ਨੇਤੀ ਨੇਤੀ ਸ਼ਬਦ ਦਾ ਜਨਮਦਾਤਾ ਬ੍ਰਹਮਾ ਹੈ। ਨੇਤੀ ਨੇਤੀ, ਇਹ ਨਹੀਂ ਹੈ, ਇਹ ਨਹੀਂ ਹੈ, ਇਹ ਨਹੀਂ ਹੈ, ਸਭ ਕੁਝ ਨੂੰ ਰੱਦ ਕਰਦਾ ਗਿਆ। ਤੋ ਇੱਕ ਪਰਮ ਤ੍ਰਿਪਤੀ ਦੀ, ਪਰਮ ਆਨੰਦ ਦੀ ਭੁੱਖ ਮਨੁੱਖ ਦੇ ਪ੍ਰਾਣਾਂ ਵਿੱਚ ਮੌਜੂਦ ਹੈ। ਸਾਹਿਬ ਕਹਿੰਦੇ ਨੇ ਇੱਕ ਅਜੀਬ ਤਮਾਸ਼ਾ ਹੋ ਗਿਆ। ਅਭਿਆਸੀ ਅਭਿਆਸ ਕਰਦਾ ਪਿਆ ਸੀ, ਅਚਨਚੇਤ ਘਟਨਾ ਘਟ ਗਈ। ਔਰ ਜਦ ਵੀ ਇਹ ਘਟਨਾ ਘਟਦੀ ਹੈ, ਪਹਿਲੇ ਦੱਸ ਕੇ ਨਹੀਂ ਘਟਦੀ, ਅਚਨਚੇਤ ਹੀ ਘਟਦੀ, ਆਪਣੇ ਆਪ ਘਟ ਜਾਂਦੀ ਹੈ। ਇਸ ਵਾਸਤੇ ਦੁਨੀਆ ਦੇ ਤਮਾਮ ਭਗਤਾਂ ਨੇ ਕਿਹਾ ਕਿ ਉਹਦੀ ਬਖਸ਼ਿਸ਼ ਨਾਲ ਹੋਇਆ, ਉਹਦੀ ਰਹਿਮਤ ਨਾਲ ਹੋਇਆ, ਸਾਡੇ ਕੀਤਿਆਂ ਨਹੀਂ ਹੋਇਆ। ਇਹ ਗੱਲ ਵੱਖਰੀ ਹੈ ਕਿ ਕੀਤਾ ਬਹੁਤ ਕੁਝ, ਐਸੀ ਗੱਲ ਨਹੀਂ ਹੈ। ਭਾਵੇਂ ਇੱਕ ਨਿੱਕਾ ਜਿਹਾ ਹੀ ਬੀਜ ਬੋਇਆ ਸੀ, ਬਹੁਤ ਵੱਡਾ ਦਰਖਤ, ਬੜੇ ਫੁੱਲ ਤੇ ਫਲ। ਤੇ ਇਹ ਕਹਿੰਦਾ ਨਹੀਂ ਇਹ ਤੇਰੀ ਬਖਸ਼ਿਸ਼, ਮੈਂ ਤੇ ਇੰਨਾ ਜਿਹਾ ਬੀਜ ਬੋਇਆ ਸੀ, ਇੰਨਾ ਵੱਡਾ ਦਰਖਤ, ਇੰਨੇ ਫੁੱਲ, ਇੰਨੇ ਫਲ, ਇੰਨੀ ਸੰਘਣੀ ਛਾਂ, ਇਹ ਤੇਰੀ ਰਹਿਮਤ, ਇਹ ਤੇਰੀ ਬਖਸ਼ਿਸ਼। ਫੁੱਲਾਂ ਦੇ ਚ ਇਤਨੀ ਮਿਠਾਸ, ਫਲਾਂ ਦੇ ਚ ਇਤਨਾ ਰਸ, ਇਹ ਤੇਰੀ ਰਹਿਮਤ। ਬਸ ਮੈਂ ਸਮਾਪਤੀ ਕਰਦਾ। ਅਭਿਆਸੀ ਕਹਿੰਦਾ ਮੈਂ ਤੇ ਕੁਝ ਦਿਨ ਸਿਰਫ ਅੰਮ੍ਰਿਤ ਵੇਲੇ ਹੀ ਉੱਠਿਆ ਸੀ, ਥੋੜੇ ਦਿਨ ਵਾਹਿਗੁਰੂ ਵਾਹਿਗੁਰੂ ਹੀ ਕੀਤਾ ਸੀ। ਇੰਨਾ ਵੱਡਾ ਦਰਖਤ, ਇੰਨਾ ਰਸ, ਇੰਨੀ ਮਿਠਾਸ, ਇੰਨਾ ਸਕੂਨ, ਨਹੀਂ ਇਹ ਤੇਰੀ ਬਖਸ਼ਿਸ਼ ਹੈ, ਮੇਰੇ ਕੀਤਿਆਂ ਕੁਛ ਨਹੀਂ, ਇਹ ਤੇਰੀ ਰਹਿਮਤ ਹੈ, ਇਹ ਤੇਰੀ ਕਿਰਪਾ ਹੈ, ਇਹ ਤੇਰਾ ਖੇਲ ਹੈ, ਇੱਕ ਤੇਰੀ ਲੀਲਾ ਹੈ, ਮੇਰੇ ਕੀਤਿਆਂ ਨਹੀਂ, ਮੈਂ ਕੁਛ ਨਹੀਂ ਕੀਤਾ। ਖੈਰ, ਸਾਹਿਬ ਕਹਿੰਦੇ ਨੇ ਦਿਨ ਇੱਕ ਅਜਬ ਆਤਮ ਰਾਮ ਜੈ ਅਮਿਤ ਤੇਜ ਅਬਗਤ ਅਕਾਮ ਇਹ ਕੌਣ ਆਏ ਆਤਮ ਸਰੂਪ। ਜਦ ਆਤਮਾ ਪ੍ਰਕਾਸ਼ਮਾਨ ਹੋ ਗਈ ਤੋ ਅਭਿਆਸੀ ਪੁੱਛਦਾ ਹੈ ਕੌਣ ਹੈ, ਕੀ ਹੈ। ਜਿਸ ਦਿਨ ਵੀ ਕੁੰਡਲਨੀ ਜਾਗੇਗੀ ਨਾ, ਇਹ ਸਵਾਲ ਪੈਦਾ ਹੁੰਦਾ ਹੈ, ਕਿਉਂਕਿ ਪਹਿਲੇ ਦਾ ਕੋਈ ਪੂਰਾ ਬੋਧ ਹੈ ਨਹੀਂ, ਪਹਿਲੇ ਦੀ ਕੋਈ ਜਾਣ ਪਛਾਣ ਤੇ ਹੈ ਨਹੀਂ।
ਅਚਨਚੇਤ ਤੁਹਾਨੂੰ ਕੋਈ ਉਹ ਬੰਦਾ ਮਿਲੇ ਜਿਹਨੂੰ ਤੁਸੀਂ ਕਦੀ ਵੇਖਿਆ ਨਹੀਂ, ਜਿਸ ਦੀ ਤੁਸੀਂ ਕਦੀ ਕਲਪਨਾ ਨਹੀਂ ਕੀਤੀ, ਜਿਸ ਨੂੰ ਤੁਸੀਂ ਕਦੀ ਯਾਦ ਨਹੀਂ ਕੀਤਾ, ਉਹ ਤੁਹਾਨੂੰ ਮਿਲੇ ਤੇ ਬੜੀਆਂ ਮਿੱਠੀਆਂ ਹੀ ਗੱਲਾਂ ਤੁਹਾਡੇ ਨਾਲ ਸ਼ੁਰੂ ਕਰੇ, ਬੜਾ ਪਿਆਰ ਜਤਾਵੇ, ਬੜੀ ਹਮਦਰਦੀ ਜਤਾਵੇ। ਹੈਰਾਨਗੀ ਤੇ ਹੋਵੇਗੀ, ਇਹਨੂੰ ਕਦੀ ਵੇਖਿਆ ਨਹੀਂ, ਇਹਨੂੰ ਕਦੀ ਯਾਦ ਨਹੀਂ ਕੀਤਾ, ਇਹ ਹੈ ਕੌਣ? ਹੂ ਬਹੂ ਜਿਸ ਢੰਗ ਦੀ ਝਲਕ ਇੱਕ ਅਭਿਆਸੀ ਦੇ ਅੰਦਰ ਪੈਦਾ ਹੁੰਦੀ ਹੈ ਨਾ, ਉਸ ਝਲਕ ਦੀ ਅਭਿਆਸੀ ਦੇ ਅੰਦਰ ਕਲਪਨਾ ਨਹੀਂ ਹੁੰਦੀ ਵੀ ਇਸ ਤਰ੍ਹਾਂ ਦੀ ਹੋਵੇਗੀ, ਉਹ ਕਲਪਨਾ ਵੀ ਨਹੀਂ ਹੁੰਦੀ। ਇਸ ਵਾਸਤੇ ਕਿਹਾ ਗਿਆ ਹੈ, ਪਰਮਾਤਮਾ ਮਨ ਬਾਣੀ ਬੁੱਧ ਤੋਂ ਪਰੇ ਹੈ। ਬਾਣੀ ਭਾਵ ਜਿੱਥੇ ਤੱਕ ਬੰਦੇ ਦੇ ਬੋਲ ਨਹੀਂ ਜਾ ਸਕਦੇ, ਬੰਦੇ ਦੇ ਬੋਲਾਂ ਤੋਂ ਉਹ ਪਰੇ ਹੈ, ਬੰਦੇ ਦੀ ਸੋਚਣੀ ਤੋਂ ਉਹ ਪਰੇ ਹੈ, ਬੁੱਧ ਤੋਂ ਉਹ ਪਰੇ ਹੈ, ਮਨ ਤੋਂ ਕਲਪਨਾ ਤੋਂ ਵੀ ਪਰੇ ਹੈ। ਚਲੋ ਸੋਚਣੀ ਨਹੀਂ ਜਾ ਸਕਦੀ, ਕਲਪਨਾ ਤੇ ਚਲੀ ਜਾਂਦੀ ਹੈ ਨਾ, ਕਲਪਨਾ ਨਾਲ ਤੇ ਆਦਮੀ ਬਹੁਤ ਕੁਝ ਕਰ ਲੈਂਦਾ ਹੈ। ਪਰ ਸਾਹਿਬ ਕਹਿੰਦੇ ਨਹੀਂ, ਮਨੁੱਖ ਦੀ ਕਲਪਨਾ ਵੀ ਉੱਥੇ ਨਹੀਂ ਜਾ ਸਕਦੀ। ਸਿਆਣੇ ਬੰਦੇ ਖੁਦ ਅੰਦਾਜ਼ਾ ਲਾ ਲੈਣ, ਕਲਪਨਾ ਵੀ ਨਹੀਂ ਜਾ ਸਕਦੀ। ਕਲਪਨਾ ਹੁਣ ਮੈਂ ਇੱਥੇ ਕਰ ਸਕਦਾ, ਹਜ਼ਾਰਾਂ ਆਸਮਾਨ ਟਕਰਾ ਗਏ ਜੀ, ਕਰੋੜਾਂ ਸੂਰਜ ਟਕਰਾ ਗਏ ਜੀ, ਕਲਪਨਾ ਮੈਂ ਇੰਜ ਕਰੀ ਜਾਵਾਂ, ਬਹੁਤ ਕੁਝ ਕਰ ਸਕਦਾ, ਹਰ ਬੰਦਾ ਕਰ ਸਕਦਾ ਕਲਪਨਾ ਦੇ ਵਿੱਚ। ਕਲਪਨਾ ਦੇ ਵਿੱਚ ਬੰਦਾ ਇੰਨਾ ਸੋਚ ਸਕਦਾ ਹੈ ਬਈ ਮੇਰਾ ਵਜ਼ਨ ਕਰੋੜਾਂ ਮਣ ਹੋ ਗਿਆ, ਮੈਨੂੰ ਲੱਖਾਂ ਬੰਦੇ ਵੀ ਨਹੀਂ ਚੁੱਕ ਸਕਦੇ, ਮੈਂ ਇੰਨਾ ਭਾਰਾ ਹੋ ਗਿਆ। ਕਲਪਨਾ ਮੈਂ ਕਰ ਸਕਦਾ ਮੈਂ ਅਰਬਾਂ ਖਰਬਾਂ ਸਾਲ ਤੱਕ ਜ਼ਿੰਦਾ ਰਵਾਂਗਾ, ਮੈਂ ਮਰਾਂਗਾ ਵੀ ਨਹੀਂ। ਮੈਂ ਕਲਪਨਾ ਕਰ ਸਕਦਾ ਕਿ ਮੈਂ ਫੈਲਿਆ ਹੋਇਆ ਉੱਥੇ ਤੱਕ ਜਿੱਥੇ ਤੱਕ ਜ਼ਮੀਨ ਹੈ। ਮੈਂ ਕਲਪਨਾ ਕਰ ਸਕਦਾ ਸਾਰੇ ਸਾਗਰ ਨੂੰ ਮੈਂ 2.5 ਗੁੱਠਾਂ ਦੇ ਵਿੱਚ ਪੀ ਲਿਆ, ਪੀ ਲਿਆ, ਮੈਂ ਤੇ ਸਮੁੰਦਰ ਖਤਮ ਕਰ ਦਿੱਤੇ। ਤਾਂ ਕਲਪਨਾ ਇਸ ਢੰਗ ਦੀ ਕੀਤੀ ਜਾ ਸਕਦੀ ਹੈ। ਸਾਹਿਬ ਕਹਿੰਦੇ ਨੇ ਉਹਦੀ ਕਲਪਨਾ ਵੀ ਨਹੀਂ ਹੋ ਸਕਦੀ, ਜਿੱਥੇ ਬੰਦੇ ਦੀ ਕਲਪਨਾ ਵੀ ਥੱਕ ਜਾਂਦੀ ਹੈ, ਕਲਪਨਾ ਦੀ ਵੀ ਪਹੁੰਚ ਕੋਈ ਨਹੀਂ। ਜੋ ਮਨੁੱਖ ਦੀ ਕਲਪਨਾ ਦੀ ਪਕੜ ਦੇ ਵਿੱਚ ਵੀ ਨਹੀਂ ਆਉਂਦਾ, ਵਿਚਾਰ ਦੀ ਪਕੜ ਦੇ ਵਿੱਚ ਵੀ ਨਹੀਂ ਆਉਂਦਾ, ਬੋਲ ਦੀ ਪਕੜ ਦੇ ਵਿੱਚ ਵੀ ਨਹੀਂ ਆਉਂਦਾ, ਉਹ ਹੋਇਆ ਪ੍ਰਗਟ। ਤੋ ਘਟਨਾ ਤੇ ਆਪੇ ਘਟਣੀ ਸੀ, ਜੋ ਕਲਪਨਾ ਦੇ ਵਿੱਚ ਵੀ ਨਹੀਂ ਆ ਸਕਦਾ, ਜਿੱਥੇ ਤੱਕ ਬੁੱਧੀ ਦੀ ਪਹੁੰਚ ਵੀ ਕੋਈ ਨਹੀਂ, ਜਿੱਥੇ ਤੱਕ ਬੋਲਾਂ ਦੀ ਪਹੁੰਚ ਵੀ ਕੋਈ ਨਹੀਂ, ਮਨ ਬਾਣੀ ਬੁੱਧ ਤੋਂ ਜਿਹੜਾ ਪਰੇ ਸੀ ਉਹ ਅੱਜ ਪ੍ਰਗਟ ਹੋਇਆ। ਤੋ ਕੁਦਰਤੀ ਗੱਲ ਹੈ, ਹੈਰਾਨ ਹੋਣਾ ਸੀ ਇਹ ਕੀ ਹੈ। ਇਹ ਕੌਣ ਆਏ ਆਤਮ ਸਰੂਪ, ਜਹ ਅਮਿਤ ਤੇਜ ਅਵਗਤ ਅਭੂਤ। ਇਹ ਤੇਜਮਾਨ ਕੌਣ ਹੈ? ਇਹ ਪਰਮ ਪ੍ਰਕਾਸ਼ ਕੀ ਹੈ? ਇਹ ਗਤੀ ਤੋਂ ਰਹਿਤ ਕੀ ਹੈ? ਇਹ ਨਿਹਚਲ ਕੌਣ ਹੈ? ਤੋ ਇੱਥੇ ਤੱਕ ਤੇ ਸਤਿਗੁਰ ਨੇ ਸਵਾਲ ਲਿਖੇ ਨੇ, ਥੱਲੇ ਗੁਰੂ ਗੋਬਿੰਦ ਸਿੰਘ ਜੀ ਨੇ ਜਵਾਬ ਲਿਖੇ ਨੇ। ਪਾਤਸ਼ਾਹ ਲਿਖਦੇ ਨੇ, ਇਹ ਬ੍ਰਹਮ ਆਏ ਆਤਮ ਸਰੂਪ, ਜੈ ਅਮਿਤ ਤੇਜ ਅਬਗਤ ਅਭੂਤ। ਐ ਅਭਿਆਸੀ, ਜਿਹਨੂੰ ਤੂੰ ਵੇਖ ਰਿਹਾ ਹੈ ਇਹੀ ਪ੍ਰਮਾਤਮਾ, ਇਹ ਅਕਾਲ ਪੁਰਖ ਹੈ, ਇਹ ਉਹਦਾ ਪਰਮ ਨੂਰ ਹੈ, ਉਹਦੀ ਪਰਮ ਜੋਤੀ ਹੈ, ਇਹ ਉਹਦਾ ਹੀ ਨਿਹਚਲ ਅੰਗ ਹੈ।
ਇਹ ਠੀਕ ਹੈ ਕਿ ਸਾਰੇ ਦਾ ਸਾਰਾ ਸੂਰਜ ਸਾਡੇ ਘਰ ਦੇ ਵਿੱਚ ਨਹੀਂ ਆ ਸਕਦਾ। ਕੋਈ ਬੰਦਾ ਜ਼ਿੱਦ ਕਰੇ ਬਈ ਨਹੀਂ, ਮੈਂ ਤੇ ਸੂਰਜ ਨੂੰ ਆਪਣੇ ਘਰ ਲਿਆਣਾ ਹੈ, ਕਿਸ ਤਰ੍ਹਾਂ ਆਵੇਗਾ? ਨਿੱਕਾ ਜਿਹਾ ਤੇਰਾ ਮਕਾਨ ਤੇ ਜ਼ਮੀਨ ਤੋਂ ਵੀ 60,000 ਗੁਣਾ ਵੱਡਾ ਸੂਰਜ ਤੇਰੇ ਘਰ ਦੇ ਚ ਆਵੇ ਤੇ ਕਿਸ ਤਰ੍ਹਾਂ ਆਵੇ? ਉਹਦੀ ਕਿਰਨ ਆ ਸਕਦੀ ਹੈ, ਉਹਦਾ ਨੂਰ ਆ ਸਕਦਾ ਹੈ, ਉਹਦਾ ਚਾਨਣਾ ਆ ਸਕਦਾ ਹੈ, ਤੇਰੇ ਘਰ ਦੇ ਚ ਆ ਸਕਦਾ ਹੈ। ਤੂੰ ਬੂਹੇ ਖੋਲ, ਸੂਰਜ ਦਾ ਚਾਨਣਾ ਤੇਰੇ ਘਰ ਆ ਜਾਏਗਾ, ਤੇਰੇ ਵਿਹੜੇ ਦੇ ਚ ਆ ਸਕਦਾ। ਸੂਰਜ ਨਹੀਂ ਆ ਸਕਦਾ, ਪਰਮਾਤਮਾ ਦਾ ਨੂਰ ਤੇਰੇ ਛੋਟੀ ਜਿਹੀਆਂ ਬੁੱਧ ਦੇ ਵਿੱਚ ਪ੍ਰਗਟ ਹੋ ਜਾਏਗਾ, ਤੇਰੀ ਛੋਟੀ ਜਿਹੀਆਂ ਕਾਇਆ ਦੇ ਵਿੱਚ ਉਹ ਮਹਾਨ ਨੂਰ ਪ੍ਰਗਟ ਹੋਵੇਗਾ, ਮਹਾਨ ਚਾਨਣਾ ਜਿਸ ਤੋਂ ਅਰਬਾਂ ਖਰਬਾਂ ਸੂਰਜ ਕੁਰਬਾਨ ਕੀਤੇ ਜਾ ਸਕਦੇ ਨੇ। ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੇ ਭਰਮ ਅੰਧੇਰਾ। ਇਹ ਪ੍ਰਮਾਤਮਾ ਹੈ। ਤੋ ਉਸ ਦੀ ਝਲਕ ਉਦੋਂ ਮਿਲਦੀ ਹੈ ਜਦੋਂ ਸ਼ਕਤੀ ਸ਼ਬਦ ਦੇ ਜਾਪ ਦੇ ਆਸਰੇ ਤੇ ਉੱਪਰ ਉੱਠਦੀ ਹੈ। ਉੱਪਰ ਉੱਠੇ ਕੁਛ ਰੋਕਾਂ ਨੇ, ਮੂਲਾਧਾਰ ਚੱਕਰ, ਸਵਧਿਸ਼ਟਾਨ ਚੱਕਰ, ਮਣੀਪੁਰ ਚੱਕਰ, ਔਰ ਫਿਰ ਆਹਤ ਚੱਕਰ, ਵਿਸ਼ੇਸ਼ਕ ਚੱਕਰ, ਫਿਰ ਹੈ ਆਗਿਆ ਚੱਕਰ। ਇਹਨੂੰ ਮਸਤਕ ਦੇ ਵਿੱਚ ਮੰਨਦੇ ਨੇ। ਪਹਿਚਾਣ ਕਿਸ ਤਰ੍ਹਾਂ ਹੋਵੇਗੀ? ਕੁੰਡਲੀ ਜਾਗ ਪਈ ਹੈ ਔਰ ਇਹ ਉੱਪਰ ਉੱਠੀ ਹੈ, ਇਹਦੀ ਪਹਿਚਾਣ ਹੋ ਜਾਂਦੀ ਹੈ। ਧਨਵਾਨ ਬੰਦਾ ਨਹੀਂ ਛੁਪਿਆ ਰਹਿੰਦਾ, ਖਿਮਾ ਕਰਨੀ, ਰੱਬੀ ਰਸਕ ਵੀ ਨਹੀਂ ਛੁਪਿਆ ਰਹਿੰਦਾ, ਕਤਈ ਨਹੀਂ ਛੁਪਿਆ ਰਹਿੰਦਾ। ਹਰ ਕਾ ਭਗਤ ਪ੍ਰਗਟ ਨਹੀਂ ਛਪੇ, ਸਵਾਲ ਹੀ ਨਹੀਂ ਪੈਦਾ ਹੁੰਦਾ। ਤੁਸੀਂ ਲੱਖ ਵੀ ਯਤਨ ਕਰੋ, ਭਗਤ ਨਹੀਂ ਛੁਪਾਇਆ ਛੁਪੇਗਾ। ਤੇ ਜਿਨ੍ਹਾਂ ਨੂੰ ਕਈ ਦਫਾ ਜੀ ਅਸੀਂ ਭਗਤ ਜੀ ਭਗਤ ਜੀ ਕਰਕੇ ਕਹਿੰਦੇ, ਇਹ ਤੇ ਲਕਬ ਆਉਂਦੇ ਨੇ, ਕਈਆਂ ਨੂੰ ਕਹਿਣਾ ਪੈਂਦਾ। ਹੁਣ ਤੁਸੀਂ ਗਿਆਨੀ ਆਖੋਗੇ ਕਥਾਵਾਚਕਾਂ ਨੂੰ, ਕੀਰਤਨੀਆਂ ਨੂੰ, ਇਹ ਲਕਬ ਨੇ। ਵਾਸਤਵਿਕ ਗਿਆਨੀ ਕੁਛ ਹੋਰ ਆਉਂਦੇ ਨੇ। ਭੈ ਕਾ ਹੂੰ ਕੋ ਦੇਤ ਨੇ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਏ ਬਖਾਨ। ਉਹ ਗਿਆਨੀ ਹਰ ਇੱਕ ਨੂੰ ਤੁਸੀਂ ਪ੍ਰਧਾਨ ਵੀ ਕਹਿ ਸਕਦੇ ਹੋ। ਵਾਸਤਵਿਕ ਪ੍ਰਧਾਨ ਕੌਣ ਹੈ? ਸਗਲ ਪੁਰਖ ਮੇ ਪੁਰਖ ਪ੍ਰਧਾਨ, ਸਾਧ ਸੰਗ ਜਾ ਕਾ ਮਿਟੇ ਅਭਿਮਾਨ। ਇਹ ਤੇ ਸਤਿਗੁਰ ਦੀ ਬਾਣੀ ਨੇ ਨਿਰਣਾ ਕੀਤਾ ਹੋਇਆ, ਫੈਸਲਾ ਕੀਤਾ ਹੋਇਆ। ਰਾਗੀ ਕਿਸ ਨੂੰ ਆਖੋਗੇ, ਕੀਰਤਨੀਆਂ ਕਿਸ ਨੂੰ ਆਖੋਗੇ? ਭਲੋ ਭਲੋ ਰੇ ਕੀਰਤਨੀਆਂ, ਰਾਮ ਰਮਾ ਰਾਮਾ ਗੁਣ ਗਾਓ, ਛੋੜ ਮਾਇਆ ਕੇ ਧੰਦ ਸੁਆਓ। ਓੰਕਾਰ ਏਕ ਧੁਨ ਉਪਜੇ, ਏਕੋ ਰਾਗ ਅਲਾਪੇ। ਜਦ ਰਾਗ ਅਲਾਪੇ ਤੇ ਇੱਕ ਦੀ ਧੁਨ ਪੈਦਾ ਹੋਵੇ, ਇੱਕ ਦਾ ਖਿਆਲ ਪੈਦਾ ਹੋਵੇ, ਇੱਕ ਦਾ ਚਿੰਤਨ ਪੈਦਾ ਹੋਵੇ, ਇੱਕ ਦੀ ਲੀਨਤਾ ਨਸੀਬ ਹੋਵੇ। ਸਾਹਿਬ ਕਹਿੰਦੇ ਨੇ ਐਸਾ ਕੀਰਤਨੀਆਂ ਜਿਸ ਤੋਂ ਸਦਕੇ ਜਾਈਏ, ਕੁਰਬਾਨ ਜਾਈਏ। ਭਲੋ ਭਲੋ ਰੇ ਕੀਰਤਨੀਆਂ, ਰਾਮ ਰਾਮਾ ਰਾਮਾ ਗੁਣ ਗਾਓ। ਖੈਰ ਮੁਖਤਸਰ ਅਰਜ਼ ਕਰੀਏ, ਜਦੋਂ ਇਹ ਕੁੰਡਲਨੀ ਸੁਰਜਦੀ ਹੈ, ਜਾਗਦੀ ਹੈ, ਤਾਂ ਜ਼ਿੰਦਗੀ ਦੇ ਵਿੱਚ ਕੁਝ ਘਟਨਾਵਾਂ ਘਟਦੀਆਂ ਤੇ ਸਰੀਰ ਦੀ ਹਾਲਤ ਵੀ ਬਦਲਦੀ ਹੈ, ਮਸਤਕ ਬਦਲਦਾ ਹੈ, ਅੱਖਾਂ ਬਦਲਦੀਆਂ ਨੇ। ਜੈਸੇ ਸ਼ਰਾਬੀ ਕੋਈ ਰੱਜ ਕੇ ਸ਼ਰਾਬ ਪੀ ਲਵੇ, ਚਿਹਰਾ ਬਦਲਦਾ ਹੈ, ਅੱਖ ਬਦਲਦੀ ਹੈ। ਤੋ ਉਹ ਲੱਖ ਵੀ ਆਖੇ ਜੀ ਮੈਂ ਨਹੀਂ ਪੀਤੀ, ਨਹੀਂ ਪੀਤੀ, ਵੀ ਪੁਰਖਾ ਤੂੰ ਜ਼ਬਾਨ ਦੇ ਨਾਲ ਆਖ ਨਹੀਂ ਪੀਤੀ, ਇਹਦੇ ਨਾਲ ਕੀ ਆਉਂਦਾ? ਤੇਰੀ ਅੱਖਾਂ ਹੀ ਦੱਸਦੀਆਂ ਪਈਆਂ, ਤੇਰਾ ਚਿਹਰਾ ਹੀ ਦੱਸਦਾ ਪਿਆ। ਭਗਤ ਭੀਖਣ ਕਹਿੰਦੇ ਨੇ, ਇਹ ਜਿਹੜਾ ਰਤਨ ਮੈਨੂੰ ਮਿਲਿਆ ਸੀ, ਮੈਂ ਛੁਪਾਉਣ ਦੀ ਤੇ ਬੜੀ ਕੋਸ਼ਿਸ਼ ਕੀਤੀ ਪਰ ਗੱਲ ਨਹੀਂ ਬਣੀ। ਅਨੇਕ ਜਤਨ ਕਰ ਹਿਰਦੇ ਰਾਖਿਆ, ਰਤਨ ਨਾ ਛਪੇ ਛਪਾਇਆ। ਪ੍ਰਗਟ ਹੋ ਗਿਆ, ਲੋਕਾਂ ਨੂੰ ਪਤਾ ਚੱਲ ਗਿਆ ਕੋਈ ਗੱਲ ਹੈ। ਤੋ ਉਹ ਕੁੰਡਲਨੀ ਜੈਸੇ ਜਾਗਦੀ ਹੈ ਤੇ ਮੂਲਾਧਾਰ ਚੱਕਰ ਨੂੰ ਵਿੰਨ ਕੇ ਅੱਗੇ ਲੰਘਦੀ ਹੈ, ਕਾਮਨਾ ਖਤਮ ਹੋ ਜਾਂਦੀ ਹੈ, ਵਾਸ਼ਨਾ ਖਤਮ ਹੋ ਜਾਂਦੀ ਹੈ, ਉਹਦੀ ਇੱਕ ਸੀਮਾ ਬਣ ਜਾਂਦੀ ਹੈ। ਭਾਵ ਸੰਸਾਰ ਦੇ ਤਲ ਤੋਂ ਉੱਚਾ ਉੱਠਿਆ। ਸੰਸਾਰ ਕਾਮ ਹੈ ਔਰ ਸੰਸਾਰ ਤੋਂ ਜੋ ਉੱਚਾ ਹੈ, ਉਹ ਰਾਮ ਹੈ। ਇੰਨੀ ਵਿਆਖਿਆ ਮੈਂ ਕਰਦਾ। ਸਮੁੱਚਾ ਸੰਸਾਰ ਕਾਮ ਹੈ, ਚਾਹੇ ਅੱਖਾਂ ਦਾ ਰਸ ਹੈ, ਚਾਹੇ ਕੰਨਾਂ ਦਾ ਰਸ ਹੈ, ਚਾਹੇ ਜ਼ਬਾਨ ਦਾ ਰਸ ਹੈ, ਚਾਹੇ ਖਲੜੀ ਦਾ ਰਸ ਹੈ, ਚਾਹੇ ਨਾਸਕਾ ਦਾ ਰਸ ਹੈ, ਜੋ ਕੁਝ ਵੀ ਸੰਸਾਰ ਹੈ ਕਾਮ ਰਸ ਹੈ। ਜੋ ਕੁਝ ਵੀ ਹੈ, ਜੋ ਵੀ ਰਸ ਸਰੀਰ ਨੂੰ ਆਉਂਦਾ ਹੈ। ਸੁਰਜੀ ਕੁੰਡਲਨੀ ਮੂਲਾਧਾਰ ਚੱਕਰ ਨੂੰ ਇਸਨੇ ਵਿੰਨ ਦਿੱਤਾ, ਉੱਚੀ ਉੱਠੀ, ਖਤਮ ਹੋ ਗਿਆ ਸੰਸਾਰ, ਵਾਸ਼ਨਾ ਖਤਮ ਹੋ ਗਈ, ਜਗਤ ਦੀ ਖਿੱਚ ਨਹੀਂ ਰਹੀ, ਕਿਉਂਕਿ ਉਰਧ ਗਮਨ ਹੋ ਗਈ। ਜਗਤ ਦੀ ਖਿੱਚ ਤੇ ਤਾਂ ਆਉਂਦੀ ਕਿ ਇਸ ਕੁੰਡਲਨੀ ਦਾ ਮੂੰਹ ਥੱਲੇ ਆਉਂਦਾ, ਇਸ ਸ਼ਕਤੀ ਦਾ ਮੂੰਹ ਥੱਲੇ ਆਉਂਦਾ। ਔਰ ਦੋ ਲਫ਼ਜ਼ੀ ਵਿਆਖਿਆ ਕਰਨੀ ਹੋਵੇ ਤੇ ਇਤਨੀ ਜੀਵਨ ਸ਼ਕਤੀ ਦਾ ਪ੍ਰਵਾਹ ਜਦ ਥੱਲੇ ਜਾਂਦਾ ਹੈ ਇਹ ਕਾਮ ਰਸ ਹੈ, ਜਦ ਪ੍ਰਵਾਹ ਉੱਪਰ ਜਾਂਦਾ ਹੈ ਇਹ ਨਾਮ ਰਸ। ਗੱਲ ਜਿਹੜੀ ਇੰਨੀ ਹੈ, ਦੋ ਲਫ਼ਜ਼ੀ ਵਿਆਖਿਆ ਇਤਨੀ ਹੈ। ਸ਼ਬਦ ਦਾ ਜਾਪ ਇਹ ਉੱਪਰ ਉੱਠੇ, ਇਹ ਸ਼ਕਤੀ ਉੱਪਰ ਉੱਠੇ ਤੇ ਮੂਲਾਧਾਰ ਨੂੰ ਵਿੰਨ ਕੇ ਜਦ ਅੱਗੇ ਲੰਘਦੀ ਹੈ ਤਾਂ ਫਿਰ ਸਵਦਿਸ਼ਟਾਨ ਹੈ। ਇਹ ਦੂਸਰਾ ਚੱਕਰ ਹੈ ਜਿੱਥੇ ਰੋਕ ਹੈ। ਪਰ ਜੇ ਜਾਪ ਜਾਰੀ ਰਹੇ ਤੇ ਇਸੇ ਚੱਕਰ ਨੂੰ ਵੀ ਵਿੰਨ ਦਿੰਦੀ ਹੈ, ਇਹਨੂੰ ਵੀ ਖਤਮ ਕਰ ਦਿੰਦੀ ਹੈ, ਇਸ ਪਰਦੇ ਨੂੰ ਵੀ ਇਹ ਸ਼ਕਤੀ ਹਟਾ ਦਿੰਦੀ ਹੈ, ਉੱਪਰ ਉੱਠਦੀ ਹੈ। ਤੇ ਸਵਦਿਸ਼ਟਾਨ ਚੱਕਰ ਤੋਂ ਉੱਚੇ ਉੱਠਦੇ ਆਂ ਮੌਤ ਦਾ ਭੈ ਖਤਮ। ਹੁਣ ਮੌਤ ਦਾ ਡਰ ਦੇ ਕੇ ਇਸ ਨੂੰ ਬੇਗੈਰਤ ਨਹੀਂ ਕੀਤਾ ਜਾ ਸਕਦਾ, ਇਹਨੂੰ ਨਹੀਂ ਡਰਾਇਆ ਜਾ ਸਕਦਾ। ਨਹੀਂ ਤੇ ਮੌਤ ਦਾ ਡਰ ਦੇ ਕੇ ਚੰਗੇ ਚੰਗੇ ਨੂੰ ਬੇਗੈਰਤ ਬੇਈਮਾਨ ਕੀਤਾ ਜਾ ਸਕਦਾ ਹੈ। ਮੌਤ ਦਾ ਡਰ ਦੇ ਕੇ ਚੰਗੇ ਚੰਗੇ ਬੰਦੇ ਧੋਖੇਬਾਜ਼ ਬਣ ਜਾਂਦੇ ਨੇ, ਬਈ ਮੌਤ ਹੈ ਚਲੋ ਛੱਡੋ।
ਇੱਥੇ ਮੌਤ ਦਾ ਭੈ ਹੀ ਨਹੀਂ ਰਿਹਾ, ਡਰ ਬਿਲਕੁਲ ਨਹੀਂ ਰਿਹਾ, ਗੱਲ ਖਤਮ। ਕਾਰਨ ਪਤਾ ਚੱਲ ਗਿਆ ਕਿ ਮੈਂ ਮਰ ਵੀ ਜਾਵਾਂ ਤਾਂ ਵੀ ਨਹੀਂ ਮਰਨਾ, ਇਸ ਗੱਲ ਦਾ ਪਤਾ ਚੱਲ ਗਿਆ। ਸੁਕਰਾਤ ਨੇ ਮਰਦਿਆਂ ਇਹੀ ਗੱਲ ਤੇ ਕਹੀ ਸੀ ਆਪਣੇ ਸ਼ਾਗਿਰਦਾਂ ਨੂੰ, ਰੋਵੋ ਨਾ, ਜੇ ਮੈਂ ਮਰ ਹੀ ਜਾਣਾ ਹੈ ਤੇ ਫਿਰ ਕੀ ਰੋਣਾ, ਤੇ ਜੇ ਮੈਂ ਮਰ ਕੇ ਵੀ ਨਹੀਂ ਮਰਨਾ ਤੇ ਫਿਰ ਕੀ ਰੋਣਾ। ਗੱਲ ਬਹੁਤ ਕੀਮਤੀ ਕਹੀ ਗਈ। ਜੇ ਮੈਂ ਮਰ ਹੀ ਜਾਣਾ ਹੈ, ਵਾਕਈ ਖਤਮ, ਬਿਲਕੁਲ ਢਹਿ ਢੇਰੀ ਹੋ ਜਾਣਾ ਹੈ, ਬਿਲਕੁਲ ਮਿੱਟੀ ਦਾ ਹੀ ਪੁਤਲਾ ਬਣ ਕੇ ਰਹਿ ਜਾਣਾ ਹੈ, ਖਾਕ ਹੀ ਹੋ ਜਾਣਾ, ਫਿਰ ਕੀ ਰੋਣਾ। ਜੇ ਮੈਂ ਮਰ ਹੀ ਜਾਣਾ ਹੈ ਫਿਰ ਕੀ ਰੋਣਾ, ਤੇ ਜੇ ਮੈਂ ਮਰ ਕੇ ਵੀ ਨਹੀਂ ਮਰਨਾ ਤੇ ਫਿਰ ਕੀ ਰੋਣਾ। ਸਾਹਿਬ ਗੁਰੂ ਅਮਰਦਾਸ ਜੀ ਕਹਿੰਦੇ ਨੇ, ਮਤ ਮੈਂ ਪਿੱਛੇ ਕੋਈ ਰੋਸੀ ਸੋ ਮੈਂ ਮੂਲ ਨਾ ਭਾਇਆ। ਭੁੱਲ ਕੇ ਵੀ ਨਾ ਰੋਣਾ, ਮੈਨੂੰ ਬਿਲਕੁਲ ਨਹੀਂ ਚੰਗਾ ਲੱਗੇਗਾ ਉਹ ਜੋ ਮੇਰੇ ਪਿੱਛੇ ਰੋਵੇਗਾ। ਕਬੀਰ ਕਹਿੰਦੇ ਨੇ, ਹਾਂ ਰੋਣਾ ਹੋਵੇ ਤਾਂ ਜ਼ਰੂਰ ਰੋ। ਕਿਹਨਾਂ ਦੇ ਪਿੱਛੇ ਰੋਵੋ? ਸੰਤ ਮੁਏ ਕਿਆ ਰੋਈਏ ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪਰੇ ਜੋ ਹਾਟੇ ਹਾਟ ਵਿਕਾਏ। ਰੋਵੋ ਉਹਨਾਂ ਨੂੰ ਜਿਨ੍ਹਾਂ ਨੇ ਅੱਗੋਂ ਧੱਕੇ ਹੀ ਖਾਣੇ ਨੇ। ਹੁਣ ਜੰਮਣਾ ਹੈ ਮਰਨਾ ਹੈ, ਜੰਮਣਾ ਹੈ ਮਰਨਾ ਹੈ, ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾ ਹੈ ਪਿਆ ਦੇ ਸਨਮੇ। ਰੋਵੋ ਇਹਨਾਂ ਨੂੰ, ਇਹਨਾਂ ਨੂੰ ਕੀ ਰੋਣਾ ਜਿਨ੍ਹਾਂ ਨੇ ਰਾਮ ਦੇ ਸਿੰਘਾਸਣ ਤੇ ਜਾ ਬੈਠਣਾ। ਮਿੱਤ ਬਿਕਸੇ ਮਿੱਤ ਕੀ ਪੈਜ ਭਾਵ ਹੈ। ਜੇ ਮਿੱਤਰ ਨੂੰ ਅੱਗੇ ਇੱਜ਼ਤ ਮਿਲੇ, ਸਨਮਾਨ ਮਿਲੇ, ਤਾਂ ਫਿਰ ਮਿੱਤਰ ਨੂੰ ਬਿਗਸਣਾ ਚਾਹੀਦਾ ਕਿ ਰੋਣਾ ਚਾਹੀਦਾ? ਮਿੱਤ ਪੈਜੇ ਮਿੱਤ ਬਿਗਸੇ ਮਿੱਤ ਕੀ ਪੈਜ ਭਾਵ ਹੈ। ਜੇ ਮਿੱਤਰ ਨੂੰ ਅੱਗੇ ਪੈਜ ਮਿਲੇ, ਇੱਜ਼ਤ ਮਿਲੇ, ਤੇ ਮਿੱਤਰ ਨੂੰ ਖੁਸ਼ ਹੋਣਾ ਚਾਹੀਦਾ ਕਿ ਰੋਣਾ ਚਾਹੀਦਾ? ਤੁਹਾਡਾ ਰੋਣਾ ਇਸ ਗੱਲ ਦਾ ਸਬੂਤ ਹੈ ਤੁਸੀਂ ਗੱਲ ਨੂੰ ਨਹੀਂ ਸਮਝਿਆ, ਹਕੀਕਤ ਨੂੰ ਨਹੀਂ ਸਮਝਿਆ। ਸੁਕਰਾਤ ਇਹੀ ਕਹਿੰਦਾ, ਜੇ ਮੈਂ ਮਰ ਕੇ ਵੀ ਨਹੀਂ ਮਰਨਾ ਤੇ ਫਿਰ ਕੀ ਰੋਣਾ, ਤੇ ਜੇ ਵਾਕਈ ਮੈਂ ਮਰ ਹੀ ਜਾਣਾ ਹੈ ਤੇ ਫਿਰ ਕੀ ਰੋਣਾ। ਤੋ ਸੌ ਅਧਿਸ਼ਟਾਨ ਚੱਕਰ ਨੂੰ ਵਿੰਨ ਕੇ ਜੈਸੇ ਸੁਰਤ ਅੱਗੇ ਲੰਘਦੀ ਹੈ, ਇਹ ਸ਼ਕਤੀ ਉੱਪਰ ਉੱਠਦੀ ਹੈ, ਮੌਤ ਦਾ ਭੈ ਖਤਮ। ਐਸੇ ਬੰਦੇ ਨੂੰ ਮੌਤ ਦਾ ਡਰ ਨਾਲ ਡਰਾਇਆ ਨਹੀਂ ਜਾ ਸਕਦਾ, ਤੇ ਡਰ ਸਿਰਫ ਮੌਤ ਦਾ ਹੀ ਹੈ। ਫਿਰ ਅੱਗੋਂ ਤੀਸਰੇ ਚੱਕਰ ਦੀ ਰੋਕ ਹੈ, ਇਹਨੂੰ ਕਹਿੰਦੇ ਨੇ ਮਣੀਪੁਰ। ਕਦੀ ਕਦੀ ਫੁਰਨਿਆਂ ਦਾ ਵੇਗ ਖਿੰਡਾ ਲੈਂਦਾ ਹੈ, ਤਰ੍ਹਾਂ ਤਰ੍ਹਾਂ ਦੀਆਂ ਵਿਚਾਰਾਂ ਇਸ ਤਲ ਤੇ ਪੈਦਾ ਹੋ ਜਾਂਦੀਆਂ। ਮਣੀਪੁਰ ਮਨ ਫੁਰਨੇ, ਜਾਪ ਜਾਰੀ ਹੈ ਔਰ ਇਹ ਅਭਿਆਸੀ ਮਣੀਪੁਰ ਚੱਕਰ ਨੂੰ ਵਿੰਨ ਕੇ ਵੀ ਅੱਗੇ ਲੰਘ ਜਾਂਦਾ। ਕੀ ਸਬੂਤ ਹੋਵੇਗਾ? ਨਿਰਵਿਚਾਰ ਹੋ ਗਿਆ, ਕੋਈ ਫੁਰਨਾ ਨਹੀਂ। ਹੁਣ ਜਦ ਵਾਹਿਗੁਰੂ ਕਹਿੰਦਾ ਤੇ ਵਾਹਿਗੁਰੂ ਹੀ ਕਹਿੰਦਾ ਹੈ, ਹੋਰ ਕੁਝ ਨਹੀਂ ਕਹਿੰਦਾ।
ਜਦ ਰਾਮ ਆਖਦਾ ਤਾਂ ਬਸ ਰਾਮ ਹੀ ਕਹਿੰਦਾ ਹੈ, ਹੋਰ ਕੁਝ ਨਹੀਂ ਕਹਿੰਦਾ। ਜਦ ਜਪਜੀ ਪੜ੍ਹਦਾ ਹੈ ਤਾਂ ਬਸ ਜਪਜੀ ਹੀ ਪੜ੍ਹਦਾ ਹੈ, ਉਸ ਵਕਤ ਹੋਰ ਕੁਝ ਨਹੀਂ ਪੜ੍ਹਦਾ। ਆਮ ਬੰਦੇ ਜਦ ਜਪਜੀ ਪੜ੍ਹਦੇ ਪਏ ਹੁੰਦੇ ਨਾ, ਹੋਰ ਵੀ ਕੁਝ ਪੜ੍ਹਦੇ ਪਏ ਹੁੰਦੇ, ਗੁਰਬਾਣੀ ਪੜ੍ਹਦੇ ਪਏ ਹੁੰਦੇ ਨੇ, ਕੁਝ ਹੋਰ ਵੀ ਪੜ੍ਹਦੇ ਪਏ ਹੁੰਦੇ। ਬਗੌਰ ਮੁਤਾਲਾ ਕਰਕੇ ਵੇਖਣਾ, ਆਪਣੇ ਆਪ ਨੂੰ ਪੜ੍ਹਨਾ। ਅਪਤਨ ਕਾ ਜੋ ਕਰੇ ਵਿਚਾਰ, ਮਨ ਕੀ ਪੱਤਰੀ ਵਾਚੀਏ, ਸੁਖੀ ਹੋ ਸੁਖਸਾਰ। ਸਾਹਿਬ ਕਹਿੰਦੇ ਨੇ ਬ੍ਰਾਹਮਣ ਮਨ ਨੂੰ ਜ਼ਰਾ ਪੜ੍ਹੀਂ, ਤੂੰ ਸਿਰਫ ਰੱਬ ਦਾ ਨਾਂ ਲੈਂਦਾ ਪਿਆ ਕਿ ਕੁਝ ਹੋਰ ਵੀ ਕਰਦਾ ਪਿਆ? ਜਿਸ ਵਕਤ ਮਣੀਪੁਰ ਚੱਕਰ ਵਿੰਨ੍ਹਿਆ ਜਾਂਦਾ ਹੈ, ਅਭਿਆਸੀ ਬਸ ਜਪ ਹੀ ਕਰਦਾ ਹੈ, ਨਿਰਵਿਚਾਰ ਅਵਸਥਾ। ਜਦ ਜਪਜੀ ਪੜ੍ਹੇਗਾ ਤਾਂ ਜਪਜੀ ਹੀ ਪੜ੍ਹੇਗਾ, ਹੋਰ ਕੁਝ ਨਹੀਂ ਪੜ੍ਹੇਗਾ। ਇੱਕ ਨਿਰਵਿਚਾਰ ਦੁਨੀਆ ਦੀ ਝਲਕ ਪ੍ਰਗਟ ਹੋਈ, ਤੀਸਰੇ ਚੱਕਰ ਨੂੰ ਇਸਨੇ ਵਿੰਨ੍ਹ ਦਿੱਤਾ। ਪਰ ਅਜੇ ਉਹ ਹਜ਼ਾਰਾਂ ਪੰਖੜੀਆਂ ਵਾਲਾ ਕਮਲ ਨਹੀਂ ਖਿੜਿਆ। ਪਰਮ ਜੋਤ ਪੁਰਖੋਤਮਾ ਜਾ ਕੇ ਰੇਖ ਨ ਰੂਪ, ਜਿੱਥੇ ਪਹੁੰਚ ਕੇ ਪਰਮਾਨੰਦ ਦੀ ਵਰਸ਼ਾ ਹੋ ਜਾਂਦੀ ਹੈ। ਅਜੇ ਹੋਰ ਕੁਝ ਚੱਕਰ ਨੇ ਜਿੱਥੋਂ ਲੰਘਣਾ ਹੈ।